ਸੂਬੇ ਦੀ ਰਾਜਧਾਨੀ ਵਿੱਚ ਅੱਜ ਸਿਆਸੀ ਪਾਰਾ ਪੂਰਾ ਦਿਨ ਭਖਿਆ ਰਿਹਾ। ਦੱਸ ਦਈਏ ਕਿ ਬੀਤੇ ਦਿਨੀ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਬੱਤੀ ਬੰਬਾਂ ਵਾਲੇ ਬਿਆਨ ਤੇ ਚੌਤਰਫੋਂ ਸਿਆਸਤ ਪੂਰੀ ਤਰ੍ਹਾਂ ਗਰਮ ਹੋ ਗਈ ਹੈ। ਜਿੱਥੇ ਪ੍ਰਤਾਪ ਸਿੰਘ ਬਾਜਵਾ ਤੇ ਐਫ ਆਈ ਆਰ ਹੋਣ ਤੋਂ ਬਾਅਦ ਅੱਜ ਉਹ ਸਾਈਬਰ ਕ੍ਰਾਈਮ ਬ੍ਰਾਂਚ ਮੁਹਾਲੀ ਵਿਖੇ ਥਾਣੇ 'ਚ ਪੇਸ਼ ਹੋਏ, ਉੱਥੇ ਉਸ ਤੋਂ ਪਹਿਲਾਂ ਸੂਬੇ ਦੀ ਸਮੁੱਚੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਤੇ ਵਰਕਰਾਂ ਨੇ ਭਗਵੰਤ ਮਾਨ ਸਰਕਾਰ ਵਿਰੁੱਧ ਕਾਂਗਰਸ ਭਵਨ ਵਿਖੇ ਰੋਸ ਪ੍ਰਦਰਸ਼ਨ ਕੀਤਾ। ਪ੍ਰਤਾਪ ਸਿੰਘ ਬਾਜਵਾ ਦੋ ਵਜੇ ਦੇ ਕਰੀਬ ਥਾਣੇ 'ਚ ਪੁੱਛਗਿੱਛ ਲਈ ਪੇਸ਼ ਹੋਏ। ਦੂਜੇ ਪਾਸੇ ਮੁਹਾਲੀ ਥਾਣੇ ਦੇ ਸਾਹਮਣੇ ਰੋਸ ਪ੍ਰਦਰਸ਼ਨ ਚੱਲਦਾ ਰਿਹਾ। ਸਰਕਾਰ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਲਈ ਪੁਲਿਸ ਫੋਰਸ ਵੀ ਲਾਈ ਗਈ। ਅੱਜ ਦੇ ਰੋਸ ਪ੍ਰਦਰਸ਼ਨ ਵਿੱਚ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਦਲਵੀਰ ਗੋਲਡੀ ਤੇ ਹੋਰ ਦਰਜਨਾਂ ਸੀਨੀਅਰ ਲੀਡਰਾਂ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਹਾਜ਼ਰੀ ਲਾਈ। ਦੱਸ ਦਈਏ ਕਿ ਪ੍ਰਤਾਪ ਬਾਜਵਾ ਦੇ ਹੱਕ 'ਚ ਜਿੱਥੇ ਪੂਰੀ ਕਾਂਗਰਸ ਪਾਰਟੀ ਨੇ ਪੱਬਾਂ ਭਾਰ ਹੋ ਕੇ ਅੱਜ ਚੰਡੀਗੜ੍ਹ ਦੇ ਵਿੱਚ ਧਰਨਾ ਲਾਇਆ, ਉੱਥੇ ਕਾਂਗਰਸ ਪਾਰਟੀ ਦੇ ਵਿਰੋਧੀ ਵੀ ਉਹਨਾਂ ਦੇ ਹੱਕ ਦੇ ਵਿੱਚ ਆ ਗਏ ਨੇ। ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮਾ ਨੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਿਆਸੀ ਬਦਲਾਖੋਰੀ ਦੇ ਵੱਡੇ ਦੋਸ਼ ਲਾਏ ਨੇ। ਵੇਖਦੇ ਹਾਂ ਇਸ ਮੌਕੇ ਵੱਖ-ਵੱਖ ਸਿਆਸੀ ਲੀਡਰਾਂ ਨੇ ਕੀ ਕਿਹਾ।
प्रकार से धक्का जास्ती मनमर्जी करते हुए पंजाब के मुख्यमंत्री ने प्रताप सिंह बाजवा के ऊपर बेवजह, जिसमें बिल्कुल बदबू आ रही है वेंडेटा पॉलिटिक्स की, मुकदमा दर्ज किया है, पेश हुए हैं, देखते हैं आगे क्या करते हैं।
Sir, Aman Arora.
मैं उसको बहुत पुराना जानता हूँ, हमारा कांग्रेस का खून है अ, अमन अरोड़ा, उसको ऐसी व्यक्ति बात नहीं करनी चाहिए। हालांकि बीजेपी और आम आदमी पार्टी एक है। किसके इशारे पे किसानों के ऊपर कार्रवाई हुई, जरा आप बता दीजिए। रात के अंधेरे में किसने कहा था, क्यों उनसे धोखा किया गया? रात को उनको घसीट घसीट कर मारा गया, बाल उखाड़े गए। बीजेपी अमित शाह जी के इशारे पे।
Sir, but he said it's not a vendetta politics. It's a
तो क्यों नहीं? It's a vendetta politics only. Then why he is not registering a case on Kejriwal Sahab? Even Kejriwal Sahab said that drone के साथ ड्रग्स आ रही है। सोर्सेज क्या है?
Sir, but
sources क्या हैं? आप बीजेपी के ऊपर भी करिए, आपने मिसलीड किया, मिसलीडिंग का भी पर्चा दर्ज किया ना। उन्होंने कहा कि लॉरेंस बिश्नोई की इंटरव्यू यहां पर नहीं हुई है, लेकिन इंटरव्यू तो पंजाब में हुई थी। क्या ऐसे नोटिस जो बाजवा के घर पर लगाए, कितने क्रिमिनल्स के लगाए? मैं डीजी से पूछना चाहता हूं, मुख्यमंत्री, कितने हैंड ग्रेनेड के हमले जिन्होंने किए उनको आपने पकड़ा है, जरा बताइए। बॉम्ब ब्लास्ट किन्होंने किए, आज मैंने गिनाए। आप अपनी नाकामियों पर पर्दा डालने की बजाय, पर्दा डालने के लिए बाजवा को आ, आप पर्चा
ਜਿਹੜਾ ਜਿਹੜਾ ਇਹ ਡਿਕਟੇਟੋਰੀਅਲ ਡਿਕਟੇਟਰਸ਼ਿਪ ਵਾਲਾ ਜਿਹੜਾ ਨਵਾਂ ਰੂਪ ਸਾਡੇ ਮੁੱਖ ਮੰਤਰੀ ਦਾ, ਔਰ ਜਿਸ ਤਰੀਕੇ ਦੇ ਨਾਲ ਅਣ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਲਾਉਣਾ ਚਾਹੁੰਦੇ ਨੇ, ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਦੱਸਣ ਆ ਰਹੇ ਹੈ ਕਿ ਨਾ ਤਾਂ ਕਦੀ ਇਹਨਾਂ ਇਹੋ ਜਿਹੀਆਂ ਕੇਸਾਂ ਤੋਂ ਕਦੇ ਕਾਂਗਰਸ ਪਾਰਟੀ ਡਰੀ ਹੈ।
ਕਰ ਲੈ, ਜ਼ੂਮ ਕਰ ਲੈ। ਸੌਰੀ, ਸੌਰੀ, ਸੌਰੀ।
ਕਾਂਗਰਸ ਪਾਰਟੀ ਪੰਜਾਬ ਦੇ ਭਖਦੇ ਮੁੱਦਿਆਂ ਦੇ ਉੱਤੇ, ਚਾਹੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਚਾਹੇ ਉਹ ਡਰੱਗ ਦੀ ਸਥਿਤੀ ਹੋਵੇ, ਚਾਹੇ ਉਹ ਰੋਜ਼ ਚੱਲਦੀਆਂ ਜਿਹੜੀਆਂ ਗੋਲੀਆਂ ਨੇ, ਪੰਜਾਬ ਦੇ ਵਿੱਚ ਲੋਕੀ ਮਾਰੇ ਜਾ ਰਹੇ ਨੇ, ਲੋਕਾਂ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਚਾਹੇ ਉਹ ਕਿਸਾਨਾਂ ਦੇ ਨਾਲ ਹੋ ਰਹੀ ਧੱਕੇਸ਼ਾਹੀ ਹੈ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ ਹੈ, ਚਾਹੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਗਰੰਟੀਆਂ ਸੀ ਉਹਦੇ ਤੋਂ ਮੁੱਕਰੇ ਨੇ, ਕਾਂਗਰਸ ਪਾਰਟੀ ਆਪਣਾ ਫਰਜ਼ ਪੂਰਾ ਕਰਦੀ ਰਹੂਗੀ। ਔਰ ਜੋ ਆਪੋਜੀਸ਼ਨ ਦੇ ਤੌਰ ਤੇ ਸਾਡਾ ਫਰਜ਼ ਹੈ, ਕਾਂਗਰਸ ਪਾਰਟੀ ਆਪੋਜੀਸ਼ਨ ਪਾਰਟੀ ਹੈ ਔਰ ਸਰਕਾਰ ਤੇ ਆਪੋਜੀਸ਼ਨ ਜਿਹੜੀ ਹੈ ਇੱਕ ਸਟੇਟ ਦਾ ਕਨਸਟੀਟਿਊਸ਼ਨਲ ਅੰਗ ਹੁੰਦੇ ਨੇ, ਔਰ ਆਪੋਜੀਸ਼ਨ ਪਾਰਟੀ ਦੇ ਤੌਰ ਤੇ ਸਾਡਾ ਫਰਜ਼ ਬਣਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਸੁਚੇਤ ਕਰਨਾ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਵੱਡੇ ਅੱਗ ਦੀ ਹਨੇਰੀ ਦੇ ਵਿੱਚੋਂ ਨਿਕਲਿਆ ਆ। ਦੁਬਾਰਾ ਤੋਂ ਫੇਰ ਪੰਜਾਬ ਜਿਹੜਾ ਆ ਉਸ ਹਨੇਰੀ 'ਚ ਨਹੀਂ ਜਾਣਾ ਚਾਹੁੰਦਾ। ਅੱਜ ਪੰਜਾਬ ਦਾ ਇੱਕ ਇੱਕ ਕਾਂਗਰਸੀ, ਇੱਕ ਇੱਕ ਕਾਂਗਰਸ ਦਾ ਲੀਡਰ ਬਾਜਵਾ ਸਾਹਿਬ ਦੀ ਸਟੇਟਮੈਂਟ ਦੇ ਨਾਲ ਖੜਾ ਹੈ।
ਅਮਨ ਅਰੋੜਾ ਨੇ ਕਿਹਾ ਕਿ ਭਾਜਪਾ ਮਿਲੇ ਹੋਏ ਆ।
ਪ੍ਰੋਟੈਸਟ ਪਤਾ ਕੀ ਹੈ, ਇਹ ਜਿਹੜੇ ਇਹ ਜੋ ਕਰ ਰਹੇ ਨੇ, ਇਹਨਾਂ ਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਇਹਨਾਂ ਦੇ ਆਪਣੇ ਪ੍ਰੋਟੈਸਟ ਨੇ। ਪ੍ਰੋਟੈਸਟ ਤਾਂ ਅੱਜ ਕਾਂਗਰਸ ਪਾਰਟੀ ਨੇ ਕੀਤਾ, ਕਾਂਗਰਸ ਪਾਰਟੀ ਨੇ ਕੀਤਾ ਕਿ ਤੁਸੀਂ ਆਪੋਜੀਸ਼ਨ ਦੇ ਲੀਡਰ ਨੂੰ ਬੋਲਣ ਤੋਂ ਮਨਾ ਕਰ ਦੋਗੇ ਤੁਸੀਂ, ਇਹ ਕਿਵੇਂ ਹੋ ਸਕਦਾ?
ਨਾਗਰਾ ਸਾਹਿਬ, ਕਿਹਾ ਜਾਂਦਾ ਕਿ ਭਾਰਤੀ ਜਨਤਾ।